ਆਮ ਆਦਮੀ ਪਾਰਟੀ ਵੱਲੋਂ ਆਗਾਮੀ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਪਹਿਲੀ ਜੋ ਉਮੀਦਵਾਰਾਂ ਦੀ ਲਿਸਟ ਸੀ, ਉਹ ਜਾਰੀ ਹੋ ਚੁੱਕੀ। ਹੁਣ ਚਰਚਾ ਦੂਜੀ ਲਿਸਟ ਹੈ। ਸਾਡੇ ਨਾਲ ਜੋ ਸਕਰੀਨਿੰਗ ਕਮੇਟੀ ਹੈ ਟਿਕਟਾਂ ਦੇ ਬਾਰੇ, ਉਹਦੇ ਮੈਂਬਰ ਭਗਵੰਤ ਮਾਨ ਮੇਰੇ ਨਾਲ ਨੇ। ਭਗਵੰਤ, ਬੜੀ ਚਰਚਾ ਚੱਲ ਰਹੀ ਹੈ ਦੂਜੀ ਲਿਸਟ ਨੂੰ ਲੈ ਕੇ, ਕਦੋਂ ਤੱਕ ਉਮੀਦ ਕੀਤੀ ਜਾ ਰਹੀ ਹੈ?
ਉਹਦਾ ਪ੍ਰੋਸੈਸ ਜਿਹੜਾ ਸ਼ੁਰੂ ਹੋ ਗਿਆ। ਜਿਹੜੇ ਸਾਡੇ ਵਲੰਟੀਅਰਸ ਨੇ, ਉਹਨਾਂ ਨੂੰ ਕਹਿ ਦਿੱਤਾ ਗਿਆ ਕਿ ਤੁਸੀਂ ਆਪਣੇ ਆਪਣੇ ਮਨਪਸੰਦੀਦਾ ਜਿਹੜੇ ਉਮੀਦਵਾਰ ਨੇ, ਉਹਨਾਂ ਦੇ ਨਾਵਾਂ ਦੀ ਲਿਸਟ ਦਿਓ। ਉਹ ਸਾਰੀ ਜਿਹੜੀ ਸੂਚੀ ਹੈ, ਉਹ 16 ਮੈਂਬਰੀ ਕੰਪੇਨ ਕਮੇਟੀ ਕੋਲੇ ਆ ਜਾਊਗੀ। ਉਸ ਤੋਂ ਬਾਅਦ ਉਹਨੂੰ ਸ਼ਾਰਟ ਲਿਸਟ ਕਰਕੇ ਸਕਰੀਨ ਕਮੇਟੀ ਕੋਲੇ ਭੇਜਿਆ ਜਾਊਗਾ। ਸਕਰੀਨ ਕਮੇਟੀ ਜਿਹੜੀ ਹੈ, ਉਹਦਾ ਰਿਵਿਊ ਕਰੂਗੀ, ਕ੍ਰਾਸ ਚੈੱਕ ਕਰੂਗੀ। ਉਸ ਤੋਂ ਬਾਅਦ ਉਹਨੂੰ ਪੀਏਸੀ ਕੋਲੇ ਭੇਜਿਆ ਜਾਊਗਾ। ਸੋ ਪੀਏਸੀ ਜਿਹੜੀ ਹੈ, ਉਹ ਡਿਟੇਲ ਨਾਲ ਹਰ ਇੱਕ ਉਮੀਦਵਾਰ ਬਾਰੇ, ਉਹਦੇ ਡੈਡੀਕੇਸ਼ਨ ਬਾਰੇ, ਉਹਦੇ ਵਿਜ਼ਨ ਬਾਰੇ ਪਤਾ ਕਰੂਗੀ। ਉਸ ਤੋਂ ਬਾਅਦ ਫਿਰ ਜਿਹੜਾ ਨਾਮ
ਸੂਚੀ 'ਚ ਨਾਮ ਕਿੰਨੇ ਕੁ ਉਮੀਦਵਾਰਾਂ ਦੇ ਇਸ 'ਚ 19 ਸੀਗੇ ਤੇ ਇਸ ਵਾਰੀ ਕਿੰਨੇ ਕੁ ਉਮੀਦਵਾਰਾਂ ਦੀ ਉਮੀਦ ਕੀਤੀ ਜਾ ਰਹੀ ਹੈ?
ਦੇਖੋ, ਜਿੱਥੋਂ ਜਿੱਥੋਂ ਸਾਨੂੰ ਚੰਗੇ ਬੰਦੇ ਮਿਲੀ ਜਾਂਦੇ ਆ, ਅਸੀਂ ਬਿਲਕੁਲ ਦੇਰ ਨਹੀਂ ਲਾਉਂਦੇ ਇਸ ਗੱਲ ਲਈ ਕਿ ਜਿੱਥੇ ਜਿੱਥੇ ਸਾਨੂੰ ਪਤਾ ਹੈ ਕਿ ਸਾਡੀ ਟੀਮ ਬਹੁਤ ਅੱਛੀ ਹੈ, ਸਾਡੇ ਵਲੰਟੀਅਰਸ ਅੱਛੇ ਨੇ, ਸਾਡਾ ਜਿਹੜਾ ਬੂਥ ਲੈਵਲ ਤੱਕ ਸਟਰਕਚਰ ਅੱਛਾ ਹੈ, ਤਾਂ ਮੈਨੂੰ ਲੱਗਦਾ ਕਿ ਜਿੱਥੇ ਤੱਕ ਮੇਰਾ ਖਿਆਲ ਹੈ ਕਿ 15 ਤੋਂ ਉੱਪਰ ਹੀ ਲਿਸਟ ਜਿਹੜੀ ਹੋਊਗੀ, ਜਲਦੀ ਆ ਜਾਊਗੀ।
ਇੱਕ ਅਕਾਲੀ ਦਲ ਵੱਲੋਂ ਕੱਲ੍ਹ ਇੱਕ ਨਵੀਂ ਮੁਹਿੰਮ ਸ਼ੁਰੂ ਕੀਤੀ ਗਈ ਹੈ, ਪੰਜਾਬ ਪੰਜਾਬੀਆਂ ਦਾ। ਉਸ ਮੁਹਿੰਮ ਦੇ ਬਾਰੇ ਤੁਸੀਂ ਕੀ ਕਹਿਣਾ? ਕਿਉਂਕਿ ਉਹ ਮੁਹਿੰਮ, ਤੁਹਾਡੀ ਜਿਹੜੀ ਮੁਹਿੰਮ ਹੈ ਨਵਾਂ ਪੰਜਾਬ ਨਵਾਂ ਖਾਬ, ਉਹ ਉਸ ਮੁਹਿੰਮ ਨੂੰ ਕਿਸ ਤਰੀਕੇ ਨਾਲ ਤੁਸੀਂ ਲੈ ਰਹੇ ਹੋ?
ਦੇਖੋ, ਅਕਾਲੀ ਦਲ ਵੱਲੋਂ ਯੂਥ ਨੂੰ ਇਹ ਕਹਿਣਾ ਕਿ ਤੁਸੀਂ ਨੌਜਵਾਨ ਪੰਜਾਬ ਦਾ ਗੌਰਵ ਹੋ, ਜੇ ਉਹ, ਤੋ ਮੇਰੇ ਖਿਆਲ 'ਚ ਇਹ ਉਹਨਾਂ ਲਈ ਸ਼ਰਮ ਦੀ ਗੱਲ ਹੈ, ਕਿਉਂਕਿ ਉਹਨਾਂ ਨੇ ਨੌਜਵਾਨੀ ਨੂੰ ਜਿਹੜਾ ਉਹ ਨਸ਼ਿਆਂ ਦੀ ਦਲਦਲ 'ਚ ਧੱਕਿਆ ਤੇ ਹਜ਼ਾਰਾਂ ਘਰਾਂ ਦੇ ਵਿੱਚ ਚਿੱਟੇ ਚਿੱਟੇ ਨੇ ਚਿੱਟੇ ਸੱਥਰ ਵਿਛਾ ਤੇ ਚਿੱਟੀਆਂ ਚੁੰਨੀਆਂ ਜਿਹੜੀਆਂ ਸਾਡੀਆਂ ਮਾਵਾਂ, ਸਾਡੀਆਂ ਭੈਣਾਂ ਦੇ ਸਿਰ ਤੇ ਚਿੱਟੀਆਂ ਚੁੰਨੀਆਂ ਉਹਨਾਂ ਨੇ ਲੈਣ ਤੇ ਮਜਬੂਰ ਕੀਤਾ। ਸੋ ਮੈਨੂੰ ਨਹੀਂ ਲੱਗਦਾ ਕਿ ਲੋਕ ਇਹੋ ਜਿਹੀਆਂ ਗੱਲਾਂ ਨੂੰ ਹੁਣ ਮੂੰਹ ਲਾਉਣਗੇ।
ਪਰ ਅਕਾਲੀ ਦਲ ਇਹ ਕਹਿ ਰਿਹਾ ਕਿ ਤੁਸੀਂ ਨਸ਼ੇ ਨੂੰ ਲੈ ਕੇ ਬਦਨਾਮ ਕਰ ਰਹੇ ਹੋ ਪੰਜਾਬੀਆਂ ਨੂੰ।
ਦੇਖੋ, ਇਸ ਬਾਰੇ ਤਾਂ ਫੈਸਲਾ ਜਿਹੜਾ ਲੋਕ ਕਰਨਗੇ। 2017 ਦੇ ਵਿੱਚ ਲੋਕ ਦੱਸ ਦੇਣਗੇ ਕਿ ਕੌਣ ਸੱਚ ਬੋਲ ਰਿਹਾ ਸੀ, ਕੌਣ ਝੂਠ ਬੋਲ ਰਿਹਾ ਸੀ।
ਤੇ ਪੰਜਾਬ ਪੰਜਾਬੀਆਂ ਦਾ ਹੈ?
ਨਹੀਂ, ਪੰਜਾਬ ਬਿਲਕੁਲ ਪੰਜਾਬੀਆਂ ਦਾ, ਪਰ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਉਣ ਦੀ ਲੋੜ ਹੈ। ਪੰਜਾਬ ਨੂੰ ਅਸੀਂ ਕੈਲੀਫੋਰਨੀਆ, ਲੰਡਨ ਜਾਂ ਪੈਰਿਸ ਨਹੀਂ ਬਣਾਉਣਾ, ਪੰਜਾਬ ਨੂੰ ਦੁਬਾਰਾ ਪੰਜਾਬ ਬਣਾਉਣਾ।
ਇਹ ਸਨ ਭਗਵੰਤ ਮਾਨ, ਜਿਸ ਤਰੀਕੇ ਨਾਲ ਕਿਹਾ ਕਿ ਜੋ ਉਮੀਦਵਾਰਾਂ ਦੀ ਦੂਜੀ ਸੂਚੀ ਹੈ, ਉਹ ਬਹੁਤ ਜਲਦੀ ਹੈ ਉਤਾਰ ਦਿੱਤੀ ਜਾਵੇਗੀ ਔਰ 15 ਤੋਂ ਲੈ ਕੇ ਲਗਭਗ 15 ਦੇ ਕਰੀਬ ਉਮੀਦਵਾਰ ਹੈ, ਉਹ ਉਸ ਸੂਚੀ ਵਿੱਚ ਲੋਕਾਂ ਸਾਹਮਣੇ ਆਉਣਗੇ। ਕੈਮਰਾਮੈਨ ਗੁੰਜੀਤ ਦੇ ਨਾਲ ਸਰਬਜੀਤ ਸਿੰਘ, ABP Sanjha, Mohali.